ਗੱਜ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੇਂ ਦੀ ਘਾਟ ਹੈ, ਬਹੁਤ ਥੋੜੇ ਸਮੇਂ ਦੇ ਵਿੱਚ ਮੈਂ ਸਮੁੱਚੀ ਕੌਮ ਦੇ ਨਾਲ, ਪੰਜਾਬੀਆਂ ਦੇ ਨਾਲ ਚੰਦ ਕੁ ਸੁਨੇਹੇ ਜਿਹੜੇ ਸਾਂਝੇ ਕਰਨੇ ਆ। ਪਹਿਲਾ ਤਾਂ ਮੇਰਾ ਸੁਨੇਹਾ ਇਹੀ ਹੈ ਕਿ ਆਪਾਂ ਇਕੱਠ ਬਹੁਤ ਵੱਡੇ ਕਰ ਲੈਂਦੇ ਆ, ਉਹਨਾਂ ਇਕੱਠਾਂ ਨੂੰ ਆਪਾਂ ਪੰਥਕ ਇਕੱਤਰਤਾ ਦਾ ਨਾਂ ਵੀ ਦੇ ਦਿੰਦੇ ਆ, ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਹੈ ਕਿ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਲੜੀਏ, ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ। ਪਰ ਸਾਡੇ ਜਿਹੜੇ ਆਗੂ ਸਾਹਿਬਾਨ ਹੈ, ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ, ਕੋਈ ਹੰਕਾਰ ਹੈ, ਉਹ ਇਕੱਠੇ ਨਹੀਂ ਹੋ ਰਹੇ ਭਰਾਵੋ। ਬਿਲਕੁਲ ਇੱਥੇ ਖੜ ਕੇ ਸਟੇਜਾਂ ਤੇ ਹਰ ਬੁਲਾਰਾ ਇਹੀ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ, ਇਕੱਠੇ ਹੋਣ ਦਾ ਸਮਾਂ ਆਉਂਦਾ, ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ, ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ। ਪਹਿਲਾ ਸੁਨੇਹਾ ਮੇਰਾ ਇਹੀ ਹੈ ਤੇ ਦੂਜਾ ਸੁਨੇਹਾ ਮੇਰਾ ਸਮੁੱਚੀ ਕੌਮ ਦੇ ਨਾਲ ਇਹ ਹੈ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਇਹ ਹਮਲੇ ਕਰ ਰਹੀ ਆ। ਹਮਲੇ ਤੇਜ਼ ਵੀ ਹੋ ਗਏ ਆ ਤੇ ਹਮਲੇ ਗੁੱਝੇ ਬਹੁਤ ਨੇ। ਤੁਹਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਤੁਹਾਡੀਆਂ ਜੜ੍ਹਾਂ ਪੱਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ। ਸਮਝਣ ਦੀ ਲੋੜ ਹੈ, ਇੱਥੇ ਉਡੀਕੋ ਨਾ ਕਿਸੇ ਨੂੰ ਵੀ ਕੋਈ ਫਲਾਨਾ ਬੰਦਾ ਆਊਗਾ ਚੱਲ ਕੇ, ਕੋਈ ਫਲਾਨਾ ਆਊਗਾ ਉਹ ਸਾਡੇ ਲਈ ਲੜੂਗਾ। ਇੱਥੇ ਹਰ ਸਿੱਖ ਨੂੰ, ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਹੈ। ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ, ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਹੈ, ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਹੈ, ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਉਜਾੜਿਆ ਜਾ ਰਿਹਾ। ਆਪਾਂ ਦੇਖ ਰਹੇ ਹਾਂ ਲਗਾਤਾਰ ਦਿਨੋਂ ਦਿਨ ਪੰਜਾਬ ਖਾਲੀ ਹੋ ਰਿਹਾ। ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ। ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹੋ ਜਿਹਾ ਪੈਦਾ ਕਰ ਦਿੱਤਾ ਗਿਆ, ਹਵਾ ਇਹੋ ਜਿਹੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣ ਯੋਗ ਨਹੀਂ ਰਿਹਾ। ਇੱਥੇ ਨਸ਼ੇ ਬਹੁਤ ਹੈ, ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ। ਪਰ ਪੰਜਾਬੀਓ, ਇੰਨਾ ਵੀ ਪੰਜਾਬ ਗਿਆ ਗੁਜ਼ਰਿਆ ਨਹੀਂ ਹੈਗਾ ਜਿੰਨਾ ਆਪਾਂ ਅੱਜ ਮਾੜਾ ਮੰਨਣ ਲੱਗ ਗਏ ਆ ਪੰਜਾਬ ਨੂੰ। ਜਿਹੜੇ ਮਰਜ਼ੀ ਨੌਜਵਾਨ ਕੋਲੋਂ ਪੁੱਛ ਲਓ, ਹਰ ਨੌਜਵਾਨ ਦੀ ਕੋਈ ਸੋਚ ਬਣ ਗਈ ਕਿ ਮੈਂ ਪੰਜਾਬ ਨਹੀਂ ਰਹਿਣਾ, ਮੈਂ ਪੰਜਾਬ ਤੋਂ ਬਾਹਰ ਜਾਣਾ ਹੈ। ਅਸੀਂ ਗੱਲਾਂ ਕਰਦੇ ਹਾਂ ਸਿੱਖ ਰਾਜ ਦੀਆਂ, ਖਾਲਸਾ ਰਾਜ ਦੀਆਂ, ਤੇ ਜੇ ਇੱਥੇ ਸਿੱਖ ਰਹੇ ਹੀ ਨਾ, ਪੰਜਾਬੀ ਰਹੇ ਹੀ ਨਾ, ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇੱਥੇ, ਦੱਸੋ ਜੀ।
ਕੱਲਾ ਕੱਲਾ ਅਸੀਂ ਜਵਾਕ ਜੰਮਣ ਲੱਗ ਗਏ, ਇਹ ਵੀ ਸਾਨੂੰ ਸੋਚਣ ਦੀ ਅੱਜ ਲੋੜ ਹੈ। ਆਉਣ ਵਾਲਾ ਸਮਾਂ ਬੰਦਿਆਂ ਦਾ ਹੋਣਾ। ਅਗਲੀ ਗੱਲ ਮੈਂ ਕਰਦਾ ਕਿ ਚੁਕੰਨੇ ਰਿਹਾ ਕਰੋ, ਸੁਚੇਤ ਰਿਹਾ ਕਰੋ। ਤੁਹਾਡੀ ਐਜੂਕੇਸ਼ਨ ਤੇ, ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹਮਲਾ ਹੋ ਰਿਹਾ ਹੈ। ਸੋ ਪ੍ਰਬੰਧਕ ਕਹਿੰਦੇ ਭਾਈ ਰੋਕ ਦੇ, ਗੱਲ ਬੜੀ ਜ਼ਰੂਰੀ ਹੈ, ਦੋ ਕੁ ਮਿੰਟ ਦੇ ਦਿਓ। ਸਿੱਖਿਆ ਦੀ ਜਿਹੜੀ ਮੈਂ ਗੱਲ ਕਰਨ ਲੱਗਿਆ, ਤੁਹਾਡੀਆਂ ਯੂਨੀਵਰਸਿਟੀਆਂ, ਤੁਹਾਡੇ ਕਾਲਜ, ਤੁਹਾਡੇ ਸਕੂਲ, ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਆ, ਨਵੀਂ ਸਿੱਖਿਆ ਨੀਤੀ ਲੈ ਕੇ ਆਈ ਆ ਕੇਂਦਰ ਦੀ ਸਰਕਾਰ, ਉਹਦੇ ਤਹਿਤ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਘਿਓ ਖਿਚੜੀ ਹੋਇਆ ਵਾ, ਤੁਹਾਡੀ ਸਾਰੀ ਸਿੱਖਿਆ, ਸਾਰੇ ਸਕੂਲ, ਕਾਲਜ, ਯੂਨੀਵਰਸਿਟੀਆਂ ਉਹਨਾਂ ਦੇ ਹੱਥ ਦੇਣ ਨੂੰ ਫਿਰਦਾ। ਭਰਾਵੋ, ਤੁਹਾਡੇ ਅੱਠ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ, ਤੁਹਾਡਾ ਚਾਰ ਸੌ ਸਕੂਲ ਪੰਜਾਬ ਦਾ ਜਿਹਦੀ ਲਿਸਟ ਸੈਂਟਰ ਨੂੰ ਦੇ ਚੁੱਕੇ ਆ, ਉਹ ਆਪਣੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ, ਜੋ ਇਤਿਹਾਸ ਪੜ੍ਹਾਉਣਾ ਹੈ, ਜਿਹੜੇ ਵਿਸ਼ੇ ਪੜ੍ਹਾਉਣੇ ਹੈ, ਕਿਹਨੂੰ ਉਹ ਹੀਰੋ ਬਣਾਉਣਗੇ, ਕਿਹਨੂੰ ਉਹ ਖਲਨਾਇਕ ਬਣਾਉਣਗੇ, ਹੁਣ ਉਹ ਤੈਅ ਕਰਿਆ ਕਰਨਗੇ। ਸੋ ਇਹ ਤੇ ਬਹੁਤ ਵੱਡੀ ਗੌਰ ਕਰਨ ਦੀ ਲੋੜ ਹੈ। ਸਾਡੀ ਜਵਾਨੀ ਨੂੰ ਇਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ। ਤੁਹਾਡੇ ਪਾਣੀਆਂ ਤੇ ਕਿੱਡਾ ਵੱਡਾ ਹਮਲਾ ਹੈ। ਤੁਹਾਡੇ ਜ਼ਹਿਰਾਂ ਪਾ ਦਿੱਤੀਆਂ ਗਈਆਂ ਦਰਿਆਵਾਂ ਦੇ ਵਿੱਚ, ਤੁਹਾਡੇ ਧਰਤੀ ਹੇਠਾਂ ਪੱਤਣਾਂ ਦੇ ਵਿੱਚ ਬੋਰ ਕਰਕੇ ਤੀਹ ਪੈਂਤੀ ਸਾਲ ਤੋਂ ਖਤਰਨਾਕ ਕੈਮੀਕਲ ਪਾਏ ਜਾ ਰਹੇ ਹੈ। ਤੇ ਸਾਡੇ ਹਾਲਾਤ ਪੰਜਾਬ ਦੇ ਬਣੇ ਖੜੇ ਹੈ ਕਿ ਅਸੀਂ ਅੱਜ ਕੱਲ੍ਹ ਜਵਾਕ ਵੀ ਟੀਕਿਆਂ ਨਾਲ ਲੈਣ ਲੱਗ ਗਏ। ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ, ਜਿਨ੍ਹਾਂ ਨੇ ਸ਼ੇਰਾਂ ਦੇ ਜਬਾੜੇ ਫੜ ਕੇ ਪਾੜਤੇ ਸੀ, ਐਡੇ ਐਡੇ ਜੁੱਸਿਆਂ ਵਾਲੇ ਨੌਜਵਾਨ ਪੈਦਾ ਹੋਏ, ਉਹ ਧਰਤੀ ਦੇ ਉੱਤੇ ਆ ਟੀਕੇ ਨਾਲ ਜਵਾਕ ਲੈਣਾ ਪੈਂਦਾ। ਇਹ ਸੋਚੋ, ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ, ਡੂੰਘੀਆਂ ਤੇ ਗਹਿਰੀਆਂ ਸਾਜ਼ਿਸ਼ਾਂ ਨੇ, ਜਿਹਦੇ ਤਹਿਤ ਤੁਹਾਡਾ ਡੀਐਨਏ ਵੀ ਬਦਲਿਆ ਜਾ ਰਿਹਾ, ਤੁਹਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ, ਤੁਹਾਡੇ ਹਵਾ, ਧਰਤੀ, ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ, ਤੁਹਾਡੀ ਜਵਾਨੀ ਨੂੰ ਇੱਥੋਂ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਆ। ਸੋਚਣ ਦੀ ਲੋੜ ਹੈ, ਸੋਚ ਕੇ ਜਾਇਓ। ਇਹ ਨਾ ਸੋਚੋ ਵੀ ਇੱਥੇ ਆਏ, ਹਾਜ਼ਰੀ ਲਵਾ ਕੇ ਇਕੱਠ 'ਚ ਪਹੁੰਚ ਗਏ। ਨਹੀਂ, ਰੋਜ਼ ਦੋ ਵੇਲੇ ਅਰਦਾਸ ਕਰਦੇ ਹੋ, ਸੋਚਿਆ ਕਰੋ ਦਿਲ ਤੇ ਦਿਮਾਗ ਨਾਲ ਵੀ ਇੱਥੇ ਕੋਈ ਬਾਹਰੋਂ ਨਹੀਂ ਬੰਦੇ ਨੇ ਆਉਣਾ, ਬਲੈਤੋਂ ਨਹੀਂ ਕਿਸੇ ਆ ਕੇ ਪੰਜਾਬ ਬਚਾਉਣਾ। ਪੰਜਾਬ ਬਚਾਉਣਾ, ਧਰਤੀ, ਮਿੱਟੀ, ਪਾਣੀ, ਹਵਾ, ਜਵਾਨੀ ਬਚਾਉਣੀ ਆ, ਇਤਿਹਾਸ ਬਚਾਉਣਾ। ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਆ ਵੀ ਨਹੀਂ, ਇਹ ਪੰਜਾਬ ਮੇਰਾ, ਕੌਮ ਮੇਰੀ ਆ, ਮੈਂ ਲੜੂੰਗਾ। ਸੋ ਧੰਨਵਾਦ ਜੀ ਸਾਰੀ ਸੰਗਤ ਦਾ, ਮੈਂ ਪ੍ਰਬੰਧਕਾਂ ਦਾ। ਦੋ ਕੁ ਜੈਕਾਰੇ। ਚਲੋ, ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ, ਉਹ ਰਹਿ ਗਈ, ਸਮੇਂ ਦੀ ਘਾਟ ਹੈ, ਸਾਰਿਆਂ ਬੁਲਾਰਿਆਂ ਨੇ ਕਰ ਦਿੱਤੀ ਹੈ।
ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਪਾਂ ਕਰਨੀ ਹੈ, ਬਿਲਕੁਲ ਇਦੂੰ ਵੱਡੇ ਇਕੱਠ ਸਾਨੂੰ ਕਰਨ ਦੀ ਲੋੜ ਹੈ, ਕਿਉਂਕਿ ਜਿੱਥੇ ਦੋ ਲੱਖ ਵੋਟ ਦੇ ਉੱਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ, ਉਹਦੀ ਐਨ ਐਸ ਏ ਤੋੜਨ ਦੀ ਬਜਾਏ ਵਧਾ ਦਿੱਤੀ ਗਈ ਹੈ। ਤੀਹ ਤੀਹ ਪੈਂਤੀ ਪੈਂਤੀ ਸਾਲਾਂ ਦਾ ਸਾਡੇ ਸੂਰਮੇ ਯੋਧੇ ਜੇਲ੍ਹਾਂ 'ਚ ਬੰਦ ਹੈ, ਉਹਦੇ ਲਈ ਵੀ ਸਾਨੂੰ ਮੋਹਾਲੀ ਜਿਹੜਾ ਮੋਰਚਾ ਲੱਗਿਆ, ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ, ਉਹ 'ਚ ਵੀ ਪਹੁੰਚਣ ਦੀ ਲੋੜ ਹੈ। ਜੇ ਪੰਜ ਬੰਦੇ ਵੀ ਇੱਕ ਪਿੰਡ 'ਚੋਂ ਨਿਕਲਣਗੇ ਹਰ ਰੋਜ਼, ਬਾਰਾਂ ਤੇਰਾਂ ਹਜ਼ਾਰ ਪਿੰਡ ਹੈ, ਪੈਂਹਠ ਸੱਤਰ ਹਜ਼ਾਰ ਬੰਦਾ ਰੋਜ਼ ਜਾ ਸਕਦਾ। ਪਰ ਨਹੀਂ, ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਉਡੀਕਦੇ ਹਾਂ। ਸੋ ਜੈਕਾਰਿਆਂ ਦੇ ਨਾਲ ਮੈਂ ਸਮਾਪਤੀ ਕਰੂੰਗਾ ਆਪਣੀ ਗੱਲ ਦਾ। ਪੂਰੀ ਬੁਲੰਦ ਆਵਾਜ਼ ਦੇ ਵਿੱਚ ਜੈਕਾਰੇ ਗੂੰਜਣੇ ਚਾਹੀਦੇ ਆ। ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ, ਨੀਰੋ। ਉਹ ਰੋਮ ਸੜਦਾ ਸੀ, ਬਲਦਾ ਸੀ, ਨੀਰੋ ਬੰਸਰੀ ਵਜਾਉਂਦਾ ਸੀ। ਅੱਜ ਪੰਜਾਬ ਮਰ ਰਿਹਾ ਚਾਰ ਚੁਫੇਰਿਓਂ, ਇਹ ਚੁਟਕਲੇ ਸੁਣਾਉਂਦਾ, ਕਹਾਣੀਆਂ ਸੁਣਾਉਂਦਾ। ਉੱਥੋਂ ਤੱਕ ਆਵਾਜ਼ ਪਹੁੰਚਣੀ ਚਾਹੀਦੀ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬਾਬਾ ਬਕਾਲਾ ਜੀ ਦੀ ਪਵਿੱਤਰ ਧਰਤੀ ਤੇ ਬੈਠੀ ਸਾਧ ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਨੂੰ ਪਤਾ ਹੀ ਆ, ਅੱਜ ਆਪਾਂ ਇਕੱਠੇ ਹੋਏ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅਸੀਂ ਉਹਨਾਂ ਦੀ ਰਿਹਾਈ ਪਿੱਛੇ ਇੰਨੀ ਵਾਹ ਲਾਈਏ ਜਿੰਨੀ ਸਾਡੇ ਕੋਲ ਲੱਗ ਸਕਦੀ ਆ, ਉਹਨਾਂ ਦੇ ਪਰਿਵਾਰਾਂ ਨਾਲ ਖੜੀਏ। ਜੇ ਅੱਜ ਅਸੀਂ ਮਾਣ ਨਾਲ ਕਹਿੰਦੇ ਆ, ਹਿੱਕ ਠੋਕ ਕੇ ਕਹਿੰਦੇ ਆ ਨਾ, ਜਿਹਨੇ ਹਰਮੰਦਰ ਸਾਹਿਬ ਤੇ ਹਮਲਾ ਕਰਿਆ ਉਹ ਪੀਐਮ ਦਾ ਸੌਦਾ ਲਾਇਆ, ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ। ਜਿਹਨੇ ਸਾਡੇ ਨਿਰਦੋਸ਼ੇ ਮੁੰਡੇ ਮਾਰੇ, ਪੰਤਾਲੀ ਹਜ਼ਾਰ ਬੇਕਸੂਰੇ ਮੁੰਡੇ ਮਾਰੇ, ਉਹ ਸੀਐਮ ਦਾ ਸੌਦਾ ਲਾਇਆ, ਇਹਨਾਂ ਬੰਦੀ ਸਿੰਘਾਂ ਕਰਕੇ ਲਾਇਆ। ਇਹਨਾਂ ਬੰਦੀ ਸਿੰਘਾਂ ਕਰਕੇ ਹਿੱਕ ਠੋਕ ਕੇ ਕਹਿੰਦੇ ਆ, ਜਿਹੜੇ ਜਰਨਲ ਨੇ ਅਕਾਲ ਤਖਤ ਸਾਹਿਬ ਨੂੰ ਢੇਰ ਕਰਨ ਦੀ ਸਾਜ਼ਿਸ਼ ਘੜੀ, ਉਹ ਜਰਨਲ ਦਾ ਸੌਦਾ ਲਾਇਆ, ਤਾਂ ਇਹਨਾਂ ਬੰਦੀ ਸਿੰਘਾਂ ਕਰਕੇ ਕਹਿੰਦੇ ਆ, ਸਾਡਾ ਫਰਜ਼ ਆ ਅੱਜ ਅਸੀਂ ਬੰਦੀ ਸਿੰਘਾਂ ਨਾਲ ਹਿੱਕ ਠੋਕ ਕੇ ਖੜੀਏ। ਅੱਜ ਅੰਮ੍ਰਿਤਪਾਲ ਭਾਈ ਸਾਹਿਬ ਕਰਕੇ ਅੱਜ ਕੱਲੇ ਕੱਲੇ ਮੁੰਡੇ ਦੇ ਅੰਦਰ ਰਾਜ ਦੀ ਚਿਣਕ ਪੈਦਾ ਹੋਈ ਆ। ਉਹ ਇੱਕ ਸੱਚੇ ਰਾਜ ਦੀ ਗੱਲ ਕਰਦੇ ਸੀਗੇ, ਇੱਕ ਅਕਾਲ ਪੁਰਖ ਦੇ ਰਾਜ ਦੀ ਗੱਲ ਕਰਦੇ ਸੀਗੇ। ਜਿਹੜਾ ਦੇਸ਼ ਦੇ ਅੰਦਰ ਰਾਜ ਚੱਲਦਾ ਹੈ ਨਾ, ਜਿਹੜਾ ਵੀ ਸਟੇਟ ਦਾ, ਇੰਡੀਅਨ ਸਟੇਟ ਦਾ ਰਾਜ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ ਜਿੱਥੇ ਧੀ ਭੈਣਾਂ ਦੀ ਬੇਪਤੀ ਹੁੰਦੀ ਆ ਕਲਕੱਤੇ ਦੇ ਅੰਦਰ, ਜਿੱਥੇ ਉੱਨੀ ਸੌ ਚੁਰਾਸੀ ਦੇ ਅੰਦਰ ਸਾਡੇ ਗਲਾਂ ਦੇ ਉੱਤੇ ਟਾਇਰ ਪਾਏ ਜਾਂਦੇ ਨੇ, ਜਿੱਥੇ ਧਰਮਾਂ ਦੇ ਨਾਮ ਤੇ ਲੜਾਇਆ ਜਾਂਦਾ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ। ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਪਤੀ ਕੀਤੀ ਜਾਂਦੀ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ। ਜਿੱਥੇ ਸਾਡੇ ਨਿਰਦੋਸ਼ੇ ਮੁੰਡਿਆਂ ਨੂੰ, ਸੱਚ ਹੱਕ ਦੇ ਮੁੰਡੇ, ਬੋਲਣ ਵਾਲੇ ਮੁੰਡਿਆਂ ਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਜਾਂਦਾ ਆ, ਅਸੀਂ ਜੁੱਤੀ ਤੇ ਰੱਖਦੇ ਆ ਇਹੋ ਜਿਹੇ ਰਾਜ ਨੂੰ। ਵਾਹਿਗੁਰੂ ਉੱਤੇ ਦ੍ਰਿੜ ਵਿਸ਼ਵਾਸ ਰੱਖਿਆ ਕਰੋ। ਵਾਹਿਗੁਰੂ ਜੀਓ, ਇਹ ਤਾਂ ਦੁਨਿਆਵੀ ਰਾਜ ਨੇ, ਠੀਕ ਆ। ਅੰਗਰੇਜ਼ਾਂ ਨੂੰ ਵੀ ਮਾਣ ਸੀਗਾ, ਉਹਨਾਂ ਨੂੰ ਵੀ ਐਡਾ ਮਾਣ ਸੀਗਾ ਵੀ ਸਾਡਾ ਰਾਜ ਕਦੇ ਨਹੀਂ ਜਾਣਾ। ਇਹਨਾਂ ਨੂੰ ਵੀ ਮਾਣ ਆ, ਸਾਡਾ ਰਾਜ ਨਹੀਂ ਜਾਣਾ, ਪਰ ਵਾਹਿਗੁਰੂ ਮਿਹਰ ਕਰੂਗਾ, ਛਿਆਨਵੇਂ ਕਰੋੜ ਖਾਲਸਾ ਦੀ ਸਾਜਣਾ ਆ ਤੇ ਸਾਰੀ ਦੁਨੀਆ ਦੇ ਉੱਤੇ ਖਾਲਸੇ ਦਾ ਰਾਜ ਹੋਣਾ ਆ। ਟਾਈਮ ਥੋੜਾ ਜਿਹਾ ਘੱਟ ਦਿੱਤਾ ਹੋਇਆ, ਮਾਫੀ ਮੰਗਦੇ ਜੀ, ਦੋ ਮਿੰਟ ਹੋਰ ਬੋਲਾਂਗੇ। ਹਰਿਆਣੇ ਤੋਂ ਆਏ ਆ, ਜਿਹੜਾ ਕੱਟ ਗਏ ਆ ਥੋੜਾ ਜਿਹਾ ਟਾਈਮ ਪਹਿਲਾਂ ਕੌਮ ਪਿੱਛੇ ਹੀ, ਤੇ ਦੋ ਮਿੰਟ ਬਾਅਦ ਜ਼ਰੂਰ ਲਵਾਂਗੇ। ਗੱਲ ਕੌੜੀ ਆ ਸੰਗਤ ਜੀ, ਅੱਜ ਇੰਡੀਅਨ ਸਟੇਟ ਦੀ ਗੁਲਾਮੀ ਸਾਰੇ ਸਾਡੇ ਸਿਰ ਤੇ ਚੜ ਕੇ ਬੋਲਦੀ ਆ, ਸਾਡੇ ਆਗੂਆਂ ਦੇ ਸਿਰ ਤੇ ਚੜ ਕੇ ਬੋਲਦੀ ਆ, ਸਾਡੀ ਸੰਸਥਾਵਾਂ ਦੇ ਸਿਰ ਤੇ ਚੜ ਕੇ ਬੋਲਦੀ ਆ। ਜਿਹੜੇ ਆਗੂਆਂ ਨੂੰ ਜਿਨ੍ਹਾਂ ਦੇ ਇੱਕ ਬੋਲ ਦੇ ਲੱਖਾਂ ਲੱਖਾਂ ਦਾ ਇਕੱਠ ਹੋ ਜਾਣਾ ਸੀ, ਅੱਜ ਉਹ ਆਗੂ ਆਰਾਮ ਪ੍ਰਸਤ ਹੋ ਗਏ, ਉਹ ਅੱਜ ਆਗੂ ਸੁਸਤ ਹੋ ਗਏ। ਉਹ ਜੇਲ੍ਹਾਂ ਤੋਂ ਡਰਦੇ ਨੇ, ਉਹ ਕੁਰਬਾਨੀਆਂ ਦੇਣ ਤੋਂ ਡਰਦੇ ਨੇ, ਉਹ ਸਟੇਟਾਂ ਤੋਂ ਪੰਗੇ ਲੈਣ ਤੋਂ ਡਰਦੇ ਨੇ। ਅਸੀਂ ਕਿਉਂ ਨਹੀਂ ਲੱਖਾਂ ਦਾ ਇਕੱਠ ਕਰਦੇ, ਕਿਉਂ ਨਹੀਂ ਦਿੱਲੀ ਨੂੰ ਘੇਰਾ ਪਾਉਂਦੇ? ਇਹਨਾਂ ਅੱਖਾਂ ਨਾਲ ਸਰਕਾਰਾਂ ਵੀ ਝੁਕਦੀਆਂ ਦੇਖੀਆਂ ਨੇ, ਆਪਣੇ ਥੋੜੇ ਟਾਈਮ ਦੀ ਪਹਿਲਾਂ ਆ ਵੱਡੀਆਂ ਵੱਡੀਆਂ ਸਰਕਾਰਾਂ ਝੁਕਦੀਆਂ ਦੇਖੀਆਂ ਨੇ। ਸਿਰਫ ਝੁਕਾਉਣ ਵਾਲੇ ਹੋਣੇ ਚਾਹੀਦੇ ਨੇ ਬਾਬਾ ਜੀ, ਝੁਕਾਉਣ ਵਾਲੇ ਹੋਣੇ ਚਾਹੀਦੇ ਨੇ। ਤੇ ਸਾਨੂੰ ਸਾਰਿਆਂ ਨੂੰ ਇਕੱਠਾ ਹੋਣਾ ਪਊਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਨਿਸ਼ਾਨ ਸਾਹਿਬ ਦੇ ਥੱਲੇ ਚੱਲਣਾ ਪਊਗਾ। ਜਦੋਂ ਮੁਗਲਾਂ ਦਾ ਟਾਈਮ ਸੀਗਾ ਨਾ, ਅੰਤ ਦਾ ਜ਼ੁਲਮ ਕਰਦੇ ਸੀ ਉਹ ਸਾਡੇ ਤੇ, ਅੰਤ ਦਾ। ਸਿੰਘਾਂ ਨੂੰ ਇਹ ਨਹੀਂ ਪਤਾ ਹੁੰਦਾ ਸੀਗਾ ਵੀ ਕੱਲ ਦਾ ਸੂਰਜ ਦੇਖਾਂਗੇ ਵੀ ਕਿ ਨਹੀਂ ਦੇਖਾਂਗੇ, ਪਰ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਵੀ ਸਿੰਘਾਂ ਸਿੰਘਣੀਆਂ ਤਾਂ ਸਾਡੇ ਬੱਚੇ ਕੈਦ ਕਰੇ ਹੋਏ ਨੇ, ਉਹ ਜਾਨਾਂ ਦੇ ਬਾਜੀ, ਜਾਨ ਦੀ ਬਾਜੀ ਲਾ ਕੇ ਆਪਣੇ ਸਿੰਘਾਂ ਤੇ ਸਿੰਘਣੀਆਂ ਨੂੰ ਬੱਚਿਆਂ ਨੂੰ ਛੁਡਾਉਂਦੇ ਹੁੰਦੇ ਸੀਗੇ। ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਬੇਅਦਬੀ ਹੋ ਗਈ, ਬੇਅਦਬੀ ਹੋ ਗਈ ਹਰਮੰਦਰ ਸਾਹਿਬ ਦੀ, ਉਹ ਲੱਖੀ ਜੰਗਲਾਂ ਤੋਂ ਚੱਲੇ, ਵਿੱਚ ਸਿੰਘਾਂ ਨੇ ਸਿੰਘਾਂ ਦਾ ਸਾਥ ਦਿੱਤਾ, ਉਹਨਾਂ ਨੂੰ ਪ੍ਰਸਾਦਾ ਪਾਣੀ ਵੀ ਛਕਾਇਆ, ਫਿਰ ਉਹ ਨੇਜੇ ਤੇ ਟੰਗ ਕੇ ਮੱਥੇ ਰਗੜ ਦਾ ਸਿਰ ਲੈ ਕੇ ਆਏ, ਕਿਉਂਕਿ ਸਾਡੀ ਏਕਤਾ ਇੰਨੀ ਵੱਡੀ ਸੀਗੀ। ਅੱਜ ਅਸੀਂ ਲੱਤਾਂ ਖਿੱਚਦੇ ਹਾਂ ਇੱਕ ਦੂਜੇ ਦੀ, ਉਹ ਕੱਲ ਦਾ ਛੋਕਰਾ ਆਇਆ, ਉਹ ਪੰਥ ਦੀ ਗੱਲ ਕਿਵੇਂ ਕਰ ਸਕਦਾ ਹੈ? ਕਿਉਂ ਨਹੀਂ ਕਰ ਸਕਦੇ ਅਸੀਂ ਪੰਥ ਦੀ ਗੱਲ? ਜੇ ਅਸੀਂ ਕੱਲ ਹੀ ਜੰਮੇ ਹੋਏ ਆ, ਸਾਡੀ ਤਾਂ ਜੰਮਣੋਂ ਬਲੱਡ ਦੇ ਅੰਦਰ ਹੈਗਾ ਆ ਵੀ ਜਦੋਂ ਵੀ ਪੰਥ ਤੇ ਭੀੜ ਪਊਗੀ ਨਾ, ਅਸੀਂ ਹਿੱਕ ਡਾਹ ਕੇ ਖੜਾਂਗੇ। ਸਾਡਾ ਫਰਜ਼ ਬਣਦਾ ਬਾਬਾ ਜੀ ਅਸੀਂ ਬੰਦੀ ਸਿੰਘਾਂ ਦਾ ਸਾਥ ਦਈਏ। ਇੱਕ ਲਾਸਟ ਦੀ ਬੇਨਤੀ ਜ਼ਰੂਰ ਕਰਨਾ ਚਾਹੁੰਦੇ ਆ ਸੰਗਤ ਨੂੰ, ਆਪਣੇ ਨੌਜਵਾਨਾਂ ਨੂੰ, ਬਾਬਾ ਜੀ ਪੰਥ ਦੀ ਰਾਜਨੀਤੀ ਕਰੋ। ਰਾਜਨੀਤੀ ਸ਼ੁਰੂ ਹੋਣੀ ਚਾਹੀਦੀ ਹੈ ਅਕਾਲ ਤਖਤ ਸਾਹਿਬ ਤੋਂ। ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ, ਬਹਿ ਜਾਓ ਤਾਂ ਬਹਿ ਜਾਓ, ਖੜੇ ਹੋ ਜਾਓ ਤਾਂ ਖੜੇ ਹੋ ਜਾਓ, ਉਹ ਰਾਜਨੀਤੀ ਆਪਾਂ ਸਾਰਿਆਂ ਨੇ ਕਰਨੀ ਆ। ਤੇ ਗੁਰਦੁਆਰਿਆਂ ਤੋਂ ਆਪਣੀ ਰਾਜਨੀਤੀ ਸਟਾਰਟ ਕਰੋ। ਸਟੇਟ ਦਾ ਜ਼ੋਰ ਲੱਗਿਆ ਹੋਇਆ ਤੁਹਾਡੀ ਬੋਲੀ ਖਤਮ ਕਰਨ ਨੂੰ, ਤੁਹਾਡੇ ਇਤਿਹਾਸ ਖਤਮ ਕਰਨ ਨੂੰ, ਤੁਹਾਡੇ ਸੱਭਿਆਚਾਰ ਖਤਮ ਕਰਨ ਨੂੰ, ਤੁਹਾਡੀ ਜ਼ਮੀਨ ਖਤਮ ਕਰਨ ਨੂੰ। ਜਿਹੜੀਆਂ ਕੌਮਾਂ ਕੋਲ ਜ਼ਮੀਨ ਨਹੀਂ ਹੋਇਆ ਕਰਦੀ, ਜਿਹੜੀਆਂ ਕੌਮਾਂ ਕੋਲ ਸੱਭਿਆਚਾਰ ਨਹੀਂ ਹੋਇਆ ਕਰਦਾ, ਜਿਹੜੀਆਂ ਕੌਮਾਂ ਕੋਲ ਇਤਿਹਾਸ ਨਹੀਂ ਹੋਇਆ ਕਰਦਾ ਨਾ, ਉਹ ਕੌਮਾਂ ਬਾਹਲੇ ਟਾਈਮ ਤੱਕ ਸਰਵਾਈਵ ਨਹੀਂ ਕਰਿਆ ਕਰਦੀ।
ਆਜੋ ਸਾਰੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਥੱਲੇ ਇਕੱਤਰ ਹੋਈਏ, ਮਸਾਲ ਸਾਹਿਬ ਦੇ ਥੱਲੇ ਇਕੱਤਰ ਹੋਈਏ, ਸ਼ਸਤਰ ਵਿੱਦਿਆ ਸਿੱਖੀਏ, ਘੋੜੇ ਰੱਖੀਏ, ਨੇਜੇ ਰੱਖੀਏ, ਤਲਵਾਰਾਂ ਰੱਖੀਏ। ਕਦੇ ਵੀ ਸਾਡੇ ਟਾਈਮ ਤੇ ਕਦੇ ਸਾਡੀ ਕੌਮ ਦੇ ਕੋਈ ਚੁਰਾਸੀ ਵਾਂਗੂ ਦੁਬਾਰਾ ਮਾੜਾ ਟਾਈਮ ਨਾ ਆ ਜੇ। ਆਜੋ ਸਾਰੇ ਇਕੱਠੇ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਹੋ ਕੇ ਚੱਲਦੇ ਆ। ਨਾ ਸਮਝ ਬੱਚੇ ਹੈ, ਗਲਤੀ ਹੋ ਜਾਂਦੀ ਹੈ, ਕਰੋਸ਼ ਵੀ ਬੋਲ ਲੈਂਦੇ ਆ। ਗਲਤੀ ਸਾਡੀ ਲਈ ਸੰਗਤ ਤੋਂ ਮਾਫੀ ਵੀ ਮੰਗਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਤ ਜਰਨੈਲ ਸਿੰਘ ਜੀ ਖਾਲਸਾ ਦੇ ਭਿੰਡਰਾਂ ਵਾਲਿਆਂ ਦੇ ਪਿੰਡ ਤੋਂ ਬਹੁਤ ਵੱਡਾ ਜਥਾ ਲੈ ਕੇ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਬਾਬਾ ਬਕਾਲਾ ਸਾਹਿਬ ਵਿਖੇ ਇੱਕ ਵੱਡੀ ਪੰਥਕ ਇਕੱਤਰਤਾ ਹੋਈ, ਜਿੱਥੇ ਕਿ ਭਾਈ ਸਰਬਜੀਤ ਸਿੰਘ ਖਾਲਸਾ mp ਫਰੀਦਕੋਟ ਅਤੇ ਭਾਈ ਅੰਮ੍ਰਿਤਪਾਲ ਸਿੰਘ mp ਖਡੂਰ ਸਾਹਿਬ ਵੱਲੋਂ ਇਸ ਮੌਕੇ ਤੇ ਉਹਨਾਂ ਨੂੰ ਆਪਣਾ ਆਗੂ ਚੁਣਿਆ ਗਿਆ ਸੰਗਤ ਵੱਲੋਂ। ਅਤੇ ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਸਿੰਘਾਂ ਦੀ ਰਿਹਾਈ ਦੇ ਲਈ ਇਸ ਮੌਕੇ ਵੱਖ-ਵੱਖ ਜੋ ਸ਼ਖਸੀਅਤਾਂ ਨੇ ਉਹਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ ਅਤੇ ਕਿਹਾ ਗਿਆ ਕਿ ਹੁਣ ਡਿਬਰੂਗੜ੍ਹ ਵੱਲ ਨੂੰ ਵਹੀਰਾਂ ਘੱਤਣੀਆਂ ਪੈਣੀਆਂ ਨੇ। ਡਿਬਰੂਗੜ੍ਹ ਤੋਂ ਹੀ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਦੋਂ ਰਿਹਾਈ ਹੋਵੇਗੀ, ਪੰਜਾਬ ਦੇ ਵਿੱਚ ਇੱਕ ਵੱਡਾ ਰਾਜਨੀਤਿਕ ਧਮਾਕਾ ਹੋਵੇਗਾ, ਕਿਉਂਕਿ ਜਿੱਥੇ ਸੰਗਤਾਂ ਨੇ ਇਸ ਮੌਕੇ ਤੇ ਮੰਗ ਰੱਖੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਲੋਕ ਖੜੇ ਕਰਕੇ ਪਾਰਟੀ ਬਣਾਈ ਜਾਵੇ ਅਤੇ ਜਿੱਤ ਹਾਸਲ ਕਰਕੇ ਸੀਐਮ ਅਹੁਦੇ ਦੀ ਸਹੁੰ ਚੁੱਕੀ ਜਾਵੇ ਦੋ ਹਜ਼ਾਰ ਸਤਾਈ ਦੇ ਵਿੱਚ। ਕੀ ਤੁਹਾਨੂੰ ਲੱਗਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਸੀਐਮ ਬਣਨਾ ਚਾਹੀਦਾ, ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੀਦਾ? ਇਸ ਬਾਰੇ ਤੁਹਾਡਾ ਕੀ ਕਹਿਣਾ? ਇਸ ਮੌਕੇ ਲੱਖਾ ਸਿਧਾਣਾ ਅਤੇ ਨਵਦੀਪ ਵਾਟਰ ਕੈਨਨ ਵਾਲਿਆਂ ਨੇ ਵੀ ਆਪਣੇ ਵਿਚਾਰ ਰੱਖੇ, ਜੋ ਕਿ ਤੁਸੀਂ ਵੀਡੀਓ ਦੇਖ ਹੀ ਚੁੱਕੇ ਹੋ। ਉਹਨਾਂ ਦੇ ਵਿਚਾਰਾਂ ਨਾਲ ਤੁਸੀਂ ਸਹਿਮਤ ਹੋ ਜਾਂ ਫਿਰ ਨਹੀਂ, ਯੈਸ ਜਾਂ ਨੋ ਦੇ ਵਿੱਚ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਕਿਉਂਕਿ ਜਿੱਥੇ ਜ਼ਿਆਦਾਤਰ ਸੰਗਤ ਦਾ ਵੀ ਇਹੀ ਕਹਿਣਾ ਹੈ ਕਿ ਹੁਣ ਡਿਬਰੂਗੜ੍ਹ ਵੱਲ ਨੂੰ ਵਹੀਰਾਂ ਘੱਤਣੀਆਂ ਪੈਣੀਆਂ ਨੇ। ਤੋ ਤੁਹਾਡਾ ਇਸ ਮੌਕੇ ਤੇ ਕੀ ਕਹਿਣਾ? ਕਿਉਂਕਿ ਜਿੱਥੇ ਹੋਰ ਪਾਰਟੀਆਂ ਨੇ ਵੀ ਇਸ ਮੌਕੇ ਤੇ ਬਾਬਾ ਬਕਾਲਾ ਸਾਹਿਬ ਵਿਖੇ ਇਕੱਠ ਕੀਤੇ, ਪਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੱਡਾ ਰਿਕਾਰਡ ਤੋੜ ਇਕੱਠ ਸੀ।